ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਨੰਬਰ ਆਪਣਾ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਢਿੱਲੋਂ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਂ ਆਪਣਾ ਜੰਗ ਸਿੰਘ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ।
ਮੋਬਾਈਲ ਨੰਬਰ ਆਪਣਾ?
ਸਤਾਸੀ ਦੋ ਅਠੱਤਰ ਜ਼ੀਰੋ ਇਕਾਨਵੇਂ ਚੁਰੰਜਾ।
ਅੱਜ ਆਪਾਂ ਦੋ ਲੈਂਦੇ ਆ ਜਾਨਵਰ, ਦੋਨੇ ਸੂਏ ਵੇ ਹਨਾ?
ਦੋ ਆ, ਦੋਨੇ ਸੂਏ ਆ।
ਘਰੇ ਸੂਈਆਂ ਸੂਈਆਂ ਸਮਝਾ ਲੈਂਦੇ ਆ?
ਨਹੀਂ, ਸੂਈਆਂ ਸਵਾਈਆਂ ਲਿਆਂਦੀਆਂ, ਰਾਤ ਹੀ ਲਿਆਂਦੀਆਂ।
ਠੀਕ ਆ। ਪਹਿਲਾ ਨੰਬਰ ਆਪਾਂ ਜਿਹੜੀ ਵੈੜ ਦੇਖੀ ਜਾਂਦੇ ਆ, ਕਿਹੜਾ ਸੂਆ ਹੋਊ ਸੂਈ ਵੀ?
ਉਹਦਾ ਦੂਜਾ ਦੂਜਾ ਕਰਦੇ ਪਰ ਤੀਜਾ ਲਾ ਲਾ।
ਔਰ ਆਪਾਂ ਦੂਜਾ ਨਹੀਂ ਕਹਿਣਾ ਇਹਨਾਂ ਨੂੰ।
ਹਾਂ, ਆਪਾਂ ਤਾਂ ਤੀਜਾ ਕਰ ਲਾ ਲਾ ਹਨਾ।
ਠੀਕ ਹੈ। ਤੇ ਬੱਚਾ ਕੀ ਹੈ ਪਿੱਛੇ?
ਮਗਰ ਇਹਦੇ ਬੱਸੀ ਆ, ਠੰਡੀ ਸੀ ਆ।
ਠੀਕ ਹੈ। ਤੇ
ਜਮਾਂ ਹੁਣ ਸੱਤ ਵਜੇ ਨੂੰ ਇਹਨੇ ਫਸ ਜਾਣਾ ਪਹਿਲਾਂ।
ਠੀਕ ਹੈ, ਕੱਲ੍ਹ ਆਈ ਆਪਣੇ ਕੋਲ?
ਹਾਂ।
ਸਵੇਰੇ ਕਿੰਨਾ ਦੁੱਧ ਕੱਢਿਆ ਨੇ?
ਇਹਦੇ ਥੱਲੇ ਹੁਣ ਜਾਣੀ ਚੌਦਾਂ ਲੀਟਰ ਆ।
ਸੱਤ ਲੀਟਰ ਟਾਈਮ ਦਾ।
ਹਾਂ, ਬੋਲਾ ਬੋਲਾ ਮੰਨ ਲਿਓ, ਕੋਈ ਦੁੱਧ ਮੰਨ ਲਿਓ, ਪੰਜਾਂ ਚਾਰਾਂ ਦਿਨਾਂ ਦੀ ਸੂਈ ਸੀ ਜਾਂਦੀ।
ਬੱਚਾ ਕੀ ਹੈ, ਬੱਚੀ ਆ?
ਬੱਸੀ ਆ।
ਠੀਕ ਹੈ। ਤੇ ਦੁੱਧ ਚੌਦਾਂ ਲੀਟਰ ਜਮਾ ਨਿਬੜੂ ਹਾਜ਼ਰ?
ਹਾਂ ਹਾਂ, ਪੂਰਾ ਤਿਆਰ ਆ।
ਧਾਰਾ ਧੂਰਾ ਓਕੇ ਆ?
ਜਮਾਂ ਮੋਟੀਆਂ ਧਾਰਾਂ ਪੂਰੀਆਂ।
ਤੇ ਰੇਟ ਇਹਦਾ ਕੀ ਰੱਖਿਆ?
ਰੇਟ ਇਹ ਆਪਾਂ ਸੰਤਾਲੀ।
ਗੁੰਜਾਇਸ਼ ਹੋ ਜੂ?
ਹੋ ਜੂ, ਹੋ ਜੂ।
ਦੁੱਧ ਮੰਨ ਕੇ ਚੱਲੀਏ ਵੀ ਕਿੰਨਾ ਕੁ ਪਾ ਸਕਦਾ?
ਦੁੱਧ ਤਾਂ ਇਹ ਹੁਣ ਕਿਲੋ ਦਾ ਸਟਾਰਟਿੰਗ ਹੀ ਹੈ, ਸਮਝ ਲਾ ਹਨਾ, ਪੰਜ ਚਾਰ ਕਿਲੋ ਦਾ, ਚਾਰ ਕਿਲੋ ਦਾ ਵਧਾਊਗੀ ਜਦੋਂ ਫੀਡ ਫੂਡ ਦਾ।
ਸਤਾਰਾਂ ਅਠਾਰਾਂ ਕੁ ਮੰਨ ਲਈ ਦੇ ਦੂਗੀ।
ਹਾਂ, ਅਸੀਂ ਫੀਡ ਫੂਡ ਦੱਬ ਕੇ ਪਾਈ।
ਬਾਕੀ ਸੀਲ ਠੰਡੀ ਵਾਧੂ ਆ, ਕੋਈ ਥਣ ਚ ਭੂਰ ਛਾਰਲਾ ਕੁਛ ਨਹੀਂ?
ਵਾਧੂ। ਨਾ ਨਾ ਨਾ, ਪੂਰੀ ਚੰਗੀ ਆ।
ਸੋ ਵੀਰੋ, ਸੂਈ ਸਵਾਈ ਵੀਰ ਨੇ ਖਰੀਦੀ ਆ, ਧਾਰਾ ਧੁਰਾ ਮਾਰ ਕੇ ਚੋ ਕੇ ਖਰੀਦੀ ਵੀ, ਉਸ ਗੱਲੋਂ ਬੇਫਿਕਰ ਹੋ ਜਾਓ। ਜਦੋਂ ਵਪਾਰੀ ਸੂਆ ਪਸ਼ੂ ਖਰੀਦਦਾ ਤਾਂ ਪੂਰੀ ਤਸੱਲੀ ਕਰਕੇ ਪੇਮੈਂਟ ਲਾਉਣੀ ਹੁੰਦੀ ਹੈ ਪਹਿਲਾਂ ਆਪ। ਤੇ ਕੀਮਤ ਇਹਦੀ ਹੈਗੀ ਸੰਤਾਲੀ ਹਜ਼ਾਰ, ਮਾਨਦਾਨ ਆਪਾਂ ਕਰ ਦਾਂਗੇ ਹਨਾ, ਮਾੜਾ ਮੋਟਾ ਗੁੰਜਾਇਸ਼ ਵਿੱਚ ਹੋ ਜੂ।
ਮਾੜਾ ਮੋਟਾ ਕਰਦਾ ਯਾਰ।
ਸੋ ਕੱਦ ਕਾਠ ਵਗੈਰਾ ਦੇਖੋ, ਸੂਆ ਤੀਜਾ ਹੈਗੀ ਆ ਬੈੜ, ਬੱਚਾ ਇਹਦੇ ਪਿੱਛੇ ਉਹ ਖੜੀ ਆ ਬੱਚੀ। ਤੇ ਬਾਕੀ ਲੇਵਾ ਲੂਵਾ ਦੇਖੋ ਖਬਰਦਾਰ, ਕਿਆ ਬਾਤ ਆ। ਹੁਣ ਸ਼ਾਮ ਦਾ ਟਾਈਮ ਆ, ਚਵਾਈਏ ਦੀ ਹੋਣੀ ਆ ਤੇ ਸਾਫ ਸੁਥਰੀ ਬੈੜ ਆ, ਚੋ ਕੇ ਆਪਦੀ ਦੋ ਟਾਈਮ ਤਸੱਲੀ ਕਰਕੇ ਲੈ ਸਕਦੇ ਹੋ। ਸੋ ਬਾਕੀ ਲੇਵਾ ਵਗੈਰਾ ਦੇਖੋ ਥੱਲੇ ਤੋਂ, ਪੂਰਾ ਸੋਹਣਾ ਸਾਫ ਸੁਥਰਾ, ਮੁੱਠੀ ਵਾਲਾ ਸਾਫ ਸੁਥਰਾ ਦਾਣਾ, ਕੋਈ ਸਾਈਡ ਨਹੀਂ, ਕੋਈ ਫੈਟ ਨਹੀਂ ਇਹਦੇ ਵਿੱਚ। ਤੇ ਜਿੰਦ ਜਾਨ ਰਾਜੀ ਪਲੀ ਵੀ ਆ। ਬੱਚਾ ਇਹਦੇ ਪਿੱਛੇ ਬੱਚੀ ਆ ਜਰਸੀ ਦੇ ਵਿੱਚ। ਸੰਤਾਲੀ ਹਜ਼ਾਰ ਕੀਮਤ ਤੇ ਇਹਦੇ ਵਿੱਚ ਮਾਨਦਾਨ ਹੋ ਜੂ। ਤੇ ਬਾਕੀ ਥੱਲੇ ਥਣ ਦੇਖੋ ਚਾਰੇ ਨਿਖੜਦੇ, ਮਿਲਕ ਵੇਨ ਪੂਰੀ ਚੰਗੀ ਸਾਫ ਸੁਥਰੀ ਆ। ਤੇ ਨਿਆਣਾ ਮੇਰੇ ਹਿਸਾਬ ਨਾਲ ਪਾਉਣਾ ਪਾਉਣ ਦੀ ਲੋੜ ਨਹੀਂ ਹਨਾ, ਜਰਸੀ ਵਾਲਾ ਕੰਮ ਹੀ ਇਹਦਾ ਵੀ।
ਹਾਂ, ਪਾਇਪ ਪਵਾ ਲੈਂਦੀ ਆ। ਹਾਂ, ਪਵਾ ਪਾਉਣੀ ਨੀ।
ਤੇ ਦੂਜਾ ਨੰਬਰ ਜਿਹੜੇ ਆਪਾਂ ਕ੍ਰਾਸ ਬੈਡ ਦੇਖੀ ਜਾਂਦੇ ਆ,
ਇਹ ਆਪਣਾ ਤੀਜੇ ਹੀ ਨੂੰ ਮੰਨ ਲਓ।
ਇਹਦੇ ਮਗਰ ਬੱਚਾ ਕੀ ਆ?
ਇਹਦੇ ਮਗਰ ਬੱਸਾ ਗਾ ਉਹ ਖੜਾ।
ਇਹਦੇ ਮਗਰ ਹੈਗਾ ਬੱਚਾ।
ਹੈ।
ਕਿੰਨਾ ਕੁ ਦਿਨ ਦੱਸਿਆ ਮਾਲਕ ਨੇ ਆਪਾਂ ਨੂੰ?
ਅੱਜ ਇਹਨੂੰ ਹੋ ਗਿਆ ਚੌਥਾ ਦਿਨ।
ਚੌਥਾ ਦਿਨ ਹੋ ਗਿਆ ਸੂਈ ਨੂੰ, ਹਾਏ ਮੈਲਾ ਮੂਲਾ ਲੱਗਿਆ ਪਿਆ ਹਨਾ।
ਹਾਂ, ਲੱਗਿਆ ਪਿਆ ਮੈਲਾ ਮੂਲਾ ਦੀ ਨਮਾਈ ਨਹੀਂ ਨਾ।
ਠੀਕ ਹੈ, ਠੀਕ ਹੈ। ਤੇ ਨਾਲਾ ਨੂੜਾ ਬਹੁਤ ਚੰਗਿਆ ਹਵਾਨੇ ਤੇ ਨਾ ਬਰੀਕੀ ਚ।
ਹਾਂ, ਬਹੁਤ ਚੰਗਾ ਲਿਆ।
ਕਿੰਨਾ ਦੁੱਧ ਹਾਜ਼ਰ ਆ ਜਾਂਗੇ ਇਸ ਲਈ?
ਇਹ ਥੱਲੇ ਬਾਰਾਂ ਲੀਟਰ ਆ ਜੀ।
ਛੇ ਲੀਟਰ ਟਾਈਮ ਦਾ ਹਜੇ ਦੁੱਧ ਪਾ ਦੂ ਸੋਲਾਂ ਸਤਾਰਾਂ ਵੀ ਹਨਾ।
ਛੇ ਲੀਟਰ। ਮੌਜ ਨਾਲ ਇਹਨੇ ਤਾਂ ਇਹ ਤਾਂ ਪਾਈ ਦੇਣਾ ਖਰਾਕ ਨਾਲ।
ਤੇ ਇਹਦਾ ਭਾਅ ਕੀ ਕਰਦੇ ਆ?
ਇਹ ਆਪਾਂ ਦੇ ਦਿਆਂਗੇ ਅੜਤਾਲੀ ਦੀ।
ਧੋਰੀ ਬਾਹਰ ਨੂੰ ਇਹਨੂੰ। ਸੋ ਫਿਰ ਇਹਦਾ ਭਾਅ ਹੈਗਾ ਅੜਤਾਲੀ ਹਜ਼ਾਰ ਰੁਪਈਆ, ਬਾਰਾਂ ਤੇਰਾਂ ਲੀਟਰ ਦੁੱਧ ਹਾਜ਼ਰ ਆ। ਤੇ ਬਾਕੀ ਆਹ ਦੇਖੋ ਜਮਾ ਕਿਆ ਬਾਤ ਆ, ਜਿਵੇਂ ਗੰਢੇ ਜੜ ਹੁੰਦੇ ਥੱਲੇ ਐ ਨਾੜਾ ਬਰੀਕ ਬਰੀਕੀ ਚ ਨਾੜਾ ਦਿਖਾਈ ਦਿੰਦੀ ਆ, ਅਠਾਰਾਂ ਅਠਾਰਾਂ ਲੀਟਰ ਪਾ ਦੇਣਗੇ ਆਰਾਮ ਨਾਲ।
ਅਠਾਰਾਂ ਅਠਾਰਾਂ ਵੀਹ ਤੇ ਆਰਾਮ ਨਾਲ ਜਾਣ ਜਾਓ ਜਾਣੀ ਹੈ। ਆਰਾਮ ਨਾਲ, ਆਰਾਮ ਨਾਲ।
ਸੋ ਵੱਡੀਆਂ ਕ੍ਰਾਸ ਵਹਿੜਾਂ ਆ ਗਈਆਂ, ਜਿੰਦ ਜਾਨ ਵਾਲੇ ਰਾਜੀਪੁਰੀਆਂ ਜੰਮੀਆਂ ਬਣੀਆਂ। ਸੋ ਦੇਖੋ ਵਹਿੜ ਪੂਰੀ ਸਾਫ਼ ਤੇ ਪਾਣੀ ਖਿੱਚ ਕੇ ਲਿਆਂਦੀਆਂ।
ਪਾਣੀ।
ਸੋ ਆਹ ਲੇਵਾ ਦੇਖੋ ਜਮਾ, ਕਿਆ ਬਾਤ ਆ, ਪੂਰਾ ਸੋਹਣਾ ਸਾਫ ਸੁਥਰਾ ਲੇਵਾ ਤੇ ਥੱਲੇ ਮਿਲਕ ਵੇਨ ਵਗੈਰਾ ਦੇਖੋ, ਰਾਜੀ ਪਲੀ ਪੁਲੀ ਬਹੁਤ ਹੈਗੀ ਤੇ ਜੰਗ ਪਾ ਦੂ ਸਤਾਰਾਂ ਅਠਾਰਾਂ ਕਿਲੋ ਆਰਾਮ ਨਾਲ, ਹਨਾ?
ਮੈਂ ਨਾ ਇਹਨਾਂ ਦਾ ਪਾਉਣਾ ਹੀ ਪਾਉਣਾ ਕਹਿਣਾ ਤਾਂ ਇਹਦਾ ਜਦੋਂ ਫੀਡ ਦਾ ਜਿਹਦੇ ਜਾਣ ਲੱਗ ਗਈ ਅੰਦਰ ਦੋ ਦੋ ਕਿਲੋ ਤਿੰਨ ਤਿੰਨ ਇਹ ਪਾ ਦੇਣਾ ਬਸ।
ਠੀਕ ਹੈ, ਠੀਕ ਹੈ। ਸੋ ਵੀਰੇ ਦੋ ਵਹਿੜਾਂ ਫੋਰ ਸੇਲ ਆ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਸੋ ਇਹਨਾਂ ਵਿੱਚੋਂ ਕੋਈ ਵੀ ਨਾ ਕਿਸੇ ਵੀਰ ਦੇ ਪਸੰਦ ਹੋਵੇ, ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ ਨਾਲ।